ਦੇਖੋ, ਮੈਂ ਤਾਂ ਕੱਲ੍ਹ ਗਾਂਧੀ ਜੀ ਦੇ ਪ੍ਰੋਗਰਾਮ ਤੇ ਸੀਗਾ, ਮੈਂ ਤਾਂ ਇਹੀ ਸਿੱਖਿਆ ਵੀ ਭਾਈ ਜਿਹੜਾ ਬੁਰਾ ਬੋਲਦਾ ਉਹਨੂੰ ਸੁਣੋ ਹੀ ਨਾ, ਉਹਨੂੰ ਅਣਗੌਲਿਆ ਹੀ ਕਰ ਦਿਓ।
ਭਾਜੀ, Jakhar ਸਾਹਿਬ ਨੂੰ ਲੈ ਕੇ ਲਗਾਤਾਰ ਕਿਆਸਰਾਈਆਂ ਨੇ, ਕੀ ਕੋਈ ਨਾਰਾਜ਼ਗੀ ਹੈ? ਤੁਸੀਂ ਵੱਡੇ ਲੀਡਰ ਹੋ, ਤੁਹਾਡੀ ਲਗਾਤਾਰ ਮੁਲਾਕਾਤ ਹੁੰਦੀ ਰਹਿੰਦੀ ਹੈ।
ਬਿਲਕੁਲ।
ਆਖਿਰ ਕੀ ਇਹੋ ਜਿਹੀ ਵਜ੍ਹਾ ਹੈ ਕਿ Jakhar ਸਾਹਿਬ ਦੂਰ ਨਜ਼ਰ ਆ ਰਹੇ ਨੇ ਪਾਰਟੀ ਦੀਆਂ ਗਤੀਵਿਧੀਆਂ ਤੋਂ?
ਨਹੀਂ, ਦੇਖੋ, ਇਹ ਨਾ ਸਪੈਸ਼ਲ ਜਿਹੜੀ ਹਰਿਆਣਾ ਇਲੈਕਸ਼ਨ ਨੂੰ ਦੇਖ ਕੇ ਇਹ ਕਿਸੇ ਨੇ ਇਹ ਅਫਵਾਹ, ਇਹ ਖਬਰ ਜਿਹੜੀ ਆ ਇਹ ਫਲੋਟ ਕੀਤੀ ਆ, ਉਡਾਈ ਆ, ਤੇ ਉਹ ਵਾਕਈ ਉਹ 'ਚ ਉਹ ਖਬਰ ਚੱਲ ਵੀ ਬੜੀ ਧੂਮ ਧੜਾਕੇ ਨਾਲ ਰਹੀ ਆ। ਜਦੋਂ ਇੱਕ ਜਨਰਲ ਸੈਕਟਰੀ ਇੰਚਾਰਜ ਜਿਹੜੇ ਸਾਡੇ ਪੰਜਾਬ ਦੇ ਨੇ ਬੀਜੇਪੀ ਵੱਲੋਂ, ਉਹਨਾਂ ਵੱਲੋਂ ਸਪਸ਼ਟ ਕਰ ਦਿੱਤਾ ਜਾਵੇ ਵੀ ਭਾਈ ਇਹ ਗੱਲ ਬਿਲਕੁਲ ਨਹੀਂ ਗੀ, ਮੇਰੀ ਉਹਨਾਂ ਨਾਲ ਗੱਲ ਹੋਈ ਆ, ਉਹ ਆਪਣੇ ਪਹਿਲਾਂ ਬਾਹਰ ਗਏ ਸੀ ਉਹ ਨਿੱਜੀ ਕੰਮ ਨਾਲ, ਫਿਰ ਉਦੋਂ ਬਾਅਦ ਗੱਲ ਕੋਈ ਰਹਿ ਕੀ ਜਾਂਦੀ ਆ? ਮੈਨੂੰ ਇਹ ਤਾਂ ਦੱਸੋ ਨਾ। ਜੇ ਹਾਈ ਕਮਾਂਡ ਨੇ ਇਹ ਗੱਲ ਕਹਿਤੀ ਤੇ ਫਿਰ ਕੁਐਸਚਨ ਉੱਥੇ ਰਹਿ ਕਿੱਥੋਂ ਜਾਂਦਾ ਕੋਈ?
सर, एक सवाल ये कि अ, किसान अभी अ, तकरीबन ढाई तीन घंटे का उन्होंने प्रोटेस्ट किया था, ट्रैक्स पे बैठे थे, पंजाब के कई अ, रेलवे ट्रैक्स पे बैठे थे, जिससे रेलवे की अ, आवाजाही भी थोड़ी बहुत प्रभावित हुई।
ਨਹੀਂ ਜੀ ਨਹੀਂ, ਉਹ ਤਾਂ ਕਿਸਾਨਾਂ ਦਾ ਹੱਕ ਆ, ਉਹ ਕਿਤੇ ਵੀ ਆਪਣੇ ਹੱਕਾਂ ਲਈ, ਆਪਣੇ ਮੰਗਾਂ ਲਈ ਕਿਤੇ ਵੀ ਉਹ ਜਿਹੜਾ ਏ ਉਹ ਡੈਮੋਕ੍ਰੈਟਿਕ ਰਾਈਟ ਆ ਉਹਨਾਂ ਦੇ ਕੋਲ, ਉਹ ਕੋਈ ਵੀ ਆਪਣੀ ਗੱਲ ਆ ਜਿਹੜੀ ਉਹ ਕਰ ਸਕਦੇ ਆ, ਕਹਿ ਸਕਦੇ
लेकिन सर, जि- जिस तरीके से दिल्ली में मुख्यमंत्री और उप मुख्यमंत्री जो है वो अब सांसदों के सांसदों के घर में शिफ्ट हो रहे हैं, उस पर क्या कहेंगे?
ਆ। ਆਹ ਗੱਲ ਇਹ ਬੜੀ ਇੰਪੋਰਟੈਂਟ ਗੱਲ ਆ। ਦੇਖੋ, ਅੱਜ ਮੈਨੂੰ ਦੇਖੋ ਰੱਬ ਪਰਮਾਤਮਾ ਬਹੁਤ ਹੈ ਹੀ ਸਭ ਕੁਝ, ਉਹ ਖੈਰ ਉਹਨਾਂ ਬਗੈਰ ਤਾਂ, ਪਰ ਉਹ ਬੜਾ ਛੇਤੀ ਜਿਹੜਾ ਏ ਉਹ ਪ੍ਰਤੱਖ ਦਿਖਾ ਦਿੰਦੇ ਆ। ਮੈਨੂੰ ਯਾਦ ਆ ਆਹੀ ਤਿੰਨ ਮਹੀਨੇ ਪਹਿਲਾਂ ਮੈਂ ਲੁਧਿਆਣੇ ਇਲੈਕਸ਼ਨਾਂ ਦੇ ਵਿੱਚ ਇਹੀ ਕੇਜਰੀਵਾਲ, ਇਹੀ ਰਾਘਵ ਚੱਢਾ, ਇਹਨਾਂ ਦੇ ਹੁਕਮਾਂ ਤੇ ਮੈਂ ਜਦੋਂ ਇਲੈਕਸ਼ਨ ਨੋਮੀਨੇਸ਼ਨ ਭਰਨ ਤੋਂ ਇੱਕ ਦਿਨ, ਇੱਕ ਦਿਨ ਨਹੀਂ, ਗਿਆਰਾਂ ਵਜੇ ਰਾਤ ਨੂੰ, ਸਵੇਰੇ ਦਸ ਵਜੇ ਮੈਂ ਕਾਗਜ਼ ਭਰਨੇ ਆ। ਮੈਨੂੰ ਇਹ ਖਾਸ ਤੌਰ ਤੇ ਮੇਰੇ ਕੋਲ ਦੋ ਕਮਰਿਆਂ ਦਾ ਘਰ ਸੀ ਇੱਕ, ਜਿਹੜਾ ਸਿਕਿਉਰਿਟੀ ਰੀਜ਼ਨ ਕਰਕੇ ਉਹਦੇ ਕਰਕੇ ਮੈਨੂੰ ਮਿਲਿਆ ਹੋਇਆ ਸੀ, ਜਿੱਥੇ ਮੈਂ ਰਹਿ ਰਿਹਾ ਸੀ। ਹੁਣ ਇੱਕ ਦਿਨ ਦਾ ਨਹੀਂ ਰਹਿ ਰਿਹਾ ਸੀ, ਮੈਂ ਤਕਰੀਬਨ ਦੋ ਹਜ਼ਾਰ ਚੌਦਾਂ ਦਾ ਰਹਿ ਰਿਹਾ ਸੀ ਉੱਥੇ। ਦੋ ਇਲੈਕਸ਼ਨਾਂ, ਤਿੰਨ ਇਲੈਕਸ਼ਨਾਂ ਮੈਂ ਲੜ ਰਹੀ ਲੜ ਲਈਆਂ ਸੀ। ਤੇ ਇਸ ਵਾਰ ਇਹਨਾਂ ਨੇ ਉਹਨੂੰ ਇੱਕਦਮ ਕੈਂਸਲ ਕਰਕੇ ਮੇਰੇ ਉੱਤੇ ਇਹ ਕਰਤਾ ਵੀ ਇਹ ਘਰ ਰਾਤੋਂ ਰਾਤ ਛੱਡ ਕੇ ਬਾਹਰ ਨਿਕਲੋ ਤੇ ਦੋ ਕਰੋੜ ਰੁਪਈਆ ਮੇਰੇ ਤੇ ਜਿਹੜਾ ਵਾਈਟ ਦਾ ਉਹ ਦੇਣਾ ਪਊਗਾ ਦਸ ਵਜੇ ਤੱਕ, ਨਹੀਂ ਤੁਹਾਡੇ ਕਾਗਜ਼ ਰੱਦ ਹੋ ਜਾਣਗੇ। ਚਲੋ ਮੈਂ ਤਾਂ ਦੋ ਕਰੋੜ ਰੁਪਈਆ ਵਾਈਟ ਦਾ ਭਰਤਾ, ਮੇਰੇ ਬਥੇਰੇ ਮੇਰੇ ਚਾਹਣ ਵਾਲੇ ਨੇ, ਪਿਆਰ ਕਰਨ ਵਾਲੇ ਆ, ਤੇ ਘਰ ਵੀ ਉਦੋਂ ਹੀ ਛੱਡ ਕੇ ਚਲੇ ਗਏ ਬਥੇਰੇ। ਕੋਈ ਘਰਾਂ ਦੀ ਕੋਈ ਕਮੀ ਥੋੜ੍ਹੀ ਸੀ, ਉਹ ਤਾਂ ਸਿਕਿਉਰਿਟੀ ਕਰਕੇ ਸਰਕਾਰੀ ਘਰ ਸੀ, ਨਹੀਂ ਘਰਾਂ ਦੀ ਕਮੀ। ਹੁਣ ਗੱਲ ਇਹ ਹੋਈ ਅੱਜ ਮੈਂ ਸੋਚ ਰਿਹਾ ਸੀ, ਮੈਂ ਕਿਹਾ ਦੇਖੋ ਕਿਵੇਂ ਕਿਵੇਂ ਇਹ ਸਮਾਂ ਬਦਲਦਾ ਏ। ਅੱਜ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ, ਰਾਘਵ ਚੱਢਾ ਤੇ ਆਮ ਆਦਮੀ ਪਾਰਟੀ ਨੂੰ, ਹੁਣ ਤੁਹਾਡਾ ਕੀ ਬਣੂ? ਹੁਣ ਕਾਲੀਆ ਤੁਹਾਡਾ ਕੀ ਬਣੂ? ਜਿਵੇਂ ਉਹ ਕਹਿੰਦੇ ਆ ਨਾ ਡਾਇਲੌਗ। ਇਹਨਾਂ ਨੇ, ਮੈਂ ਪੜ੍ਹ ਰਿਹਾ ਸੀ, ਇਹਨਾਂ ਨੇ ਕਿਹਾ ਸੀ ਵੀ ਅਸੀਂ ਬਿਲਕੁਲ ਜਦੋਂ ਸਰਕਾਰ 'ਚ, ਅਸੀਂ ਤਾਂ ਸਰਕਾਰੀ ਘਰਾਂ 'ਚ ਜਾਵਾਂਗੇ ਨਹੀਂ, ਸਾਨੂੰ ਕੋਈ ਸਿਕਿਉਰਿਟੀ ਦੀ ਲੋੜ ਨਹੀਂ, ਸਾਨੂੰ ਬਿਲਕੁਲ ਕਿਸੇ ਵੀ ਜਿਹੜਾ ਏ ਉਹ ਜਿਹੜੀ ਸ਼ਾਨੋ ਸ਼ੌਕਤ ਜਾਂ ਜੋ ਵੀ ਇਹ ਚੀਜ਼ਾਂ ਸੀ ਬਿਲਕੁਲ ਕਦੇ ਵੀ। ਇਹ ਦੋ ਹਜ਼ਾਰ ਤੇਰਾਂ 'ਚ ਇਲੈਕਸ਼ਨਾਂ 'ਚ ਆ ਮੈਂ ਪੜ੍ਹ ਰਿਹਾ, ਇਹ ਇਹਨਾਂ ਦੇ ਪ੍ਰੋਮਿਸ ਸੀ, ਨੋ ਸਿਕਿਉਰਿਟੀ। ਉਹ ਆਮ ਆਦਮੀ ਕੇਜਰੀਵਾਲ, ਨੋ ਬੰਗਲੋਸ, ਨੋ ਕੋਠੀਆਂ ਸੀ, ਨੋ ਲਾਲ ਬੱਤੀ, ਕੋਈ ਕੋਈ ਵੀ ਬਿਲਕੁਲ ਅਸੀਂ ਜਿਹੜਾ ਨੋ ਵੀਆਈਪੀ ਕਲਚਰ, ਅਸੀਂ ਸਾਰਾ ਕੁਝ ਇਹ ਗੱਲਾਂ ਕਰਾਂਗੇ। ਅੱਜ ਹਾਲਾਤ ਦੇਖੋ। ਪਹਿਲਾਂ ਮੈਂ ਇਹ ਦੱਸਦਾ, ਜਿਹੜੇ ਇਹਨਾਂ ਦੇ ਡਿਪਟੀ ਮੁੱਖ ਮੰਤਰੀ ਸੀ, ਕੀ ਨਾਂ ਸੀ ਉਹਨਾਂ ਦਾ? ਮਨੀਸ਼ ਸਿਸੋਦੀਆ ਜੀ। ਉਹ ਜਨਾਬ ਆਲੀ ਜਿੱਦਣ ਜੇਲ੍ਹ ਚਲੇ ਗਏ, ਉਦੋਂ ਬਾਅਦ ਉਹਨਾਂ ਨੇ ਡਿਪਟੀ ਮੁੱਖ ਮੰਤਰੀ ਤੋਂ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਉਦਣ ਦੇ ਉਹ ਆਪਣਾ ਘਰ ਨਹੀਂ ਛੱਡੇ। ਦੇਖੋ ਪਿਆਰ ਸਰਕਾਰੀ ਘਰਾਂ ਨਾਲ ਕਿੰਨਾ ਹੈ। ਉਦਣ ਦਾ ਜਿਹੜੀ ਅੱਜ ਦੇ ਮੁੱਖ ਮੰਤਰੀ ਨੇ, ਕੀ ਨਾਮ ਆ ਉਹਨਾਂ ਦਾ? ਆਤਿਸ਼ੀ, ਆਤਿਸ਼ੀ, ਆਤਿਸ਼ੀ ਦੇ ਨਾਂ ਤੇ ਉਹਨਾਂ ਦੇ ਮਕਾਨ ਕਰਾ ਕੇ ਉਹਨਾਂ ਦੇ ਤੇ ਰਹਿੰਦੇ ਰਹੇ ਆ ਜਿੰਨਾ ਚਿਰ ਵੀ ਉਹ ਜੇਲ੍ਹ 'ਚ ਰਹੇ। ਇੰਨਾ ਪਿਆਰ, ਇੰਨਾ ਸੁੱਖ ਸਹੂਲਤਾਂ ਦੀ ਆਦਤ। ਡਿਪਟੀ ਸੀਐਮ ਦਾ ਅਸਤੀਫਾ, ਉਹਨਾਂ ਦਾ ਮਕਾਨ ਜਿਹੜਾ ਹੈ ਆਤਿਸ਼ੀ ਜਿਹੜੇ ਅੱਜ ਦੇ ਮੁੱਖ ਮੰਤਰੀ ਆ, ਉਹਨਾਂ ਦੇ ਨਾਂ ਤੇ ਉਹ ਉਨੇ ਮਹੀਨੇ ਰਹੇ ਆ। ਹੁਣ ਕੇਜਰੀਵਾਲ ਸਾਹਿਬ ਜਿਹੜੇ ਕਿ ਸਤਾਰਾਂ ਮਹੀਨੇ ਰਹੇ, ਜਿਹੜੇ ਕਹਿੰਦੇ ਸੀ ਮੈਂ ਤਾਂ ਕਿਸੇ ਚੀਜ਼ ਦੀ ਮੈਨੂੰ ਲੋੜ ਹੀ ਨਹੀਂ, ਅੱਜ ਧੱਕੇ ਨਾਲ, ਕਿਉਂਕਿ ਜਿਹੜੇ ਮਨੀਸ਼ ਸਿਸੋਦੀਆ ਜੀ ਪਟਪੜਗੰਜ ਤੋਂ ਐਮਐਲਏ ਨੇ, ਪਟਪੜਗੰਜ ਕਿੱਥੇ ਜਾਣਗੇ ਜੀ? ਕਿਉਂ? ਕਿਉਂਕਿ ਆਮ ਆਦਮੀ ਸਰਕਾਰ 'ਚ ਪਟਪੜਗੰਜ ਤਾਂ ਕੋਈ ਸੜਕ ਹੀ ਹੈ ਨਹੀਂ, ਸੜਕਾਂ ਦੇ ਹਾਲ ਨਹੀਂ ਗੇ, ਘਰਾਂ 'ਚ ਪਾਣੀ ਆਉਂਦਾ ਨਹੀਂ, ਘਰਾਂ 'ਚ ਲਾਈਟ ਆਉਂਦੀ ਨਹੀਂ, ਡੇਂਗੂ ਮੱਛਰ ਫਿਰਦਾ ਏ, ਮਲੇਰੀਆ ਫਿਰਦਾ ਏ। ਉਹ ਤਾਂ ਆਮ ਲੋਕ ਰਹਿਣ ਉੱਥੇ, ਇਹ ਕਿਉਂ ਰਹਿਣਗੇ? ਇਹ ਤਾਂ ਜਿਹੜਾ ਆ ਸਭ ਤੋਂ ਵਧੀਆ ਏਰੀਆ ਏ ਜਿੱਥੇ ਸੈਂਟਰ ਗਵਰਨਮੈਂਟ ਦੇਖਭਾਲ ਰੱਖਦੀ ਆ, ਅੱਜ ਉਸ 'ਚ ਹਰਭਜਨ ਸਿੰਘ ਜੀ ਉਹ ਰੱਖੇ ਹੀ ਇਸ ਕਰਕੇ ਸੀ, ਐਮਪੀ ਹੋ ਰਹੇ ਨੇ, ਪੰਜਾਬ ਦੇ ਕੰਮ ਲਈ ਥੋੜ੍ਹੀ ਬਣਾਏ ਸੀ। ਪਹਿਲਾਂ ਬੜੇ ਬੜੇ ਸੌਦੇ ਕਰਕੇ ਉਹਨਾਂ ਤੋਂ ਪੈਸੇ ਲੈ ਲਏ ਤੇ ਉਹ ਤਾਂ ਇਸੇ ਕਰਕੇ ਰੱਖੇ ਸੀ। ਤੇ ਉਹ ਵਧੀਆ ਉਹਨਾਂ ਨੇ, ਕਿਉਂਕਿ ਉਹ ਵੱਡੇ ਪਲੇਅਰ ਨੇ, ਬੜੀਆਂ ਕੰਪਨੀਆਂ ਉਹਨਾਂ ਕੋਲ, ਬੜਾ ਰੈਨੋਵੇਸ਼ਨ, ਘਰ 'ਚ ਵੀ ਬਹੁਤ ਵੱਡੀ ਰੈਨੋਵੇਸ਼ਨ ਹੋਈ ਹੋਈ ਆ, ਦੇਖਿਓ ਤੁਸੀਂ ਹੁਣ ਜਾ ਕੇ ਕਦੇ, ਕਰੋੜਾਂ ਰੁਪਈਆ ਅੰਦਰ ਲੱਗਿਆ ਹੋਇਆ ਘਰ ਦੇ। ਤੇ ਉਹ ਘਰ ਜਨਾਬ ਨੇ ਅੱਜ ਪਟਪੜਗੰਜ ਵਾਲਿਆਂ ਨੇ ਸਾਂਭ ਲਿਆ ਏ, ਜਿਹਦਾ ਨੰਬਰ ਬੱਤੀ ਡਾਕਟਰ ਰਜਿੰਦਰ ਪ੍ਰਸਾਦ ਰੋਡ ਆ। ਤੇ ਚੀਫ ਮਿਨਿਸਟਰ ਸਾਹਿਬ ਕਹਿੰਦੇ ਵੀ ਮੈਂ ਕਿੱਥੇ ਜੀ ਕਰਦਾ ਜੀ ਉਹ ਸ਼ੀਸ਼ ਮਹਿਲ ਛੱਡਣ ਨੂੰ? ਸ਼ੀਸ਼ ਮਹਿਲ ਤਾਂ ਹੁਣ ਆਤਿਸ਼ੀ ਨੇ ਸਾਂਭ ਲਿਆ ਜੀ। ਕਾਨੂੰਨੀ ਤੌਰ ਤੇ ਉਹਨਾਂ ਨੇ ਕਿਹਾ ਮੈਂ ਕਿਉਂ ਨਾ ਇਹਦਾ ਆਨੰਦ ਮਾਣਾਂ, ਕਿਉਂਕਿ ਬਹੁਤ ਵੱਡੀਆਂ ਵੱਡੀਆਂ ਉੱਥੇ ਜਿਹੜੇ ਸੁੱਖ ਸਹੂਲਤਾਂ ਨੇ, ਪੰਜ ਪੰਜ ਲੱਖ ਦਾ ਤੇ ਇੱਕ ਟੂਟੀ ਆ, ਪੰਜਾਹ ਪੰਜਾਹ ਲੱਖ ਦੇ ਜਿਹੜੇ ਟੱਬ ਨੇ, ਸਵਿਮਿੰਗ ਪੂਲ ਆ, ਉਹਦੇ ਵਿੱਚ ਲਾਨ ਟੈਨਿਸ ਦਾ ਹੈ, ਸਾਰਾ ਆਨੰਦ ਮਾਣਨਗੇ ਹੁਣ ਉਹ, ਕਿਉਂ ਨਾ ਮਾਣਨ। ਤੇ ਪਰ ਇੱਧਰ ਹੁਣ ਫਿਕਰ ਪੈ ਗਿਆ ਵੀ ਕਿੱਥੇ ਜਾਣ। ਪਹਿਲਾਂ ਵਿਚਾਰਿਆਂ ਨੂੰ ਦਰਦ ਬੜਾ ਹੋਇਆ ਸਤਾਰਾਂ ਮਹੀਨੇ, ਤੇ ਅੱਜ ਹੁਣ ਉਹ ਵਿਚਾਰੇ ਮੈਨੂੰ ਪਤਾ ਨਹੀਂ ਜਲੰਧਰ ਵਾਲੇ ਕਿੱਥੇ ਜਾਣਗੇ। ਜਦੋਂ ਪਾਰਲੀਮੈਂਟ 'ਚ ਆਇਆ ਕਰਨਗੇ ਜਾਂ ਤਾਂ ਨਾਲ ਕਮਰਾ ਕੁਮਰਾ ਦੇਣਾ ਪਊਗਾ, ਦੋ ਪਰਿਵਾਰ ਇੱਕ ਘਰ 'ਚ ਰਹਿਣਗੇ। ਜਿਹੜੇ ਲਵਲੀ ਯੂਨੀਵਰਸਿਟੀ ਵਾਲੇ ਨੇ ਸਾਡੇ ਬੜੇ ਸਤਿਕਾਰਯੋਗ ਨੇ, ਉਹਨਾਂ ਦਾ ਵੀ ਬੜਾ ਸੁੱਖ ਨਾਲ ਮਿਹਨਤ ਕਰਕੇ ਵੱਡਾ ਕਾਰੋਬਾਰ ਆ, ਤੇ ਉਹ ਫਲੈਟ ਵੀ ਜਿਹੜਾ ਉਹਨਾਂ ਦਾ ਘਰ ਸੀ ਉਹ ਵੀ ਬੜਾ ਉਮਦਾ ਬਣਿਆ ਹੋਇਆ, ਉਹਦੇ ਵਿੱਚ ਵੀ ਬਹੁਤ ਵੱਡਾ ਕੰਮ ਹੋਇਆ ਹੋਇਆ ਆਪ। ਤੇ ਉਹ ਦੋਨਾਂ ਚੋਂ ਜਿਹੜਾ ਜ਼ਿਆਦਾ ਵਧੀਆ ਸੀ, ਜਿਹਤੇ ਜ਼ਿਆਦਾ ਪੈਸੇ ਲੱਗੇ ਸੀ, ਉਹ ਸਾਡੇ ਐਕਸ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਨੇ ਸਾਂਭ ਲਿਆ। ਜਿਹਦੇ 'ਚ ਪੰਜਾਹ ਲੱਖ ਘੱਟ ਲੱਗਿਆ ਸੀ ਉਹ ਡਿਪਟੀ ਮੁੱਖ ਮੰਤਰੀ ਨੇ ਸਾਂਭ ਲਿਆ। ਅੱਜ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਵਿਕਦੀ ਆ। ਅੱਜ ਇਹ ਪਤਾ, ਇਹ ਇਹ ਪਰਮਾਤਮਾ ਹੈ ਨਾ ਜਿਹੜਾ, ਇਹ ਜਿਵੇਂ ਕਹਿੰਦੇ ਆ ਨਾ ਵੀ ਇਹ ਹਿਸਾਬ ਬਰਾਬਰ ਬਹੁਤ ਛੇਤੀ ਕਰਦਾ ਜੀ। ਅੱਗੇ ਸੀ ਇਹ ਕਲਯੁੱਗ 'ਚ ਤਾਂ ਸਾਹਮਣੇ ਹੀ ਸਭ ਕੁਝ ਹੋ ਜਾਂਦਾ। ਮੈਂ ਅੱਜ ਪਰ ਖੁਸ਼ ਨਹੀਂ ਇਸ ਗੱਲ ਤੇ, ਮੈਨੂੰ ਬਹੁਤ ਅੱਜ ਦੁੱਖ ਆ ਵੀ ਕੇਜਰੀਵਾਲ ਸਾਹਿਬ ਸਵਿਮਿੰਗ ਪੂਲ ਤੋਂ ਬਗੈਰ, ਬੱਚੇ ਨੇ, ਪਰਿਵਾਰ ਆ, ਮੈਂ ਉਹਨਾਂ ਦੀ ਨਹੀਂ ਗੱਲ ਕਰਦਾ। ਹੁਣ ਕਿੱਥੇ ਸੋਨਾ ਬਾਤ ਮਸਾਜ ਕਿੱਥੇ ਕਰਾਉਣਗੇ? ਬੜਾ ਔਖਾ ਹੋਇਆ ਜੀ, ਸਤਾਰਾਂ ਮਹੀਨੇ ਜੇਲ੍ਹ 'ਚ ਰਹੇ ਨੇ, ਸ਼ੀਸ਼ ਮਹਿਲ 'ਚ ਸਭ ਕੁਝ ਸੀਗਾ। ਤੇ ਮੈਨੂੰ ਲੱਗਦਾ ਔਖੇ ਸੌਖੇ ਹੁਣ ਵਿਚਾਰੇ ਲਵਲੀ ਯੂਨੀਵਰਸਿਟੀ ਵਾਲੇ ਬਣਾ ਕੇ ਦੇਣਗੇ ਇਹ ਚੀਜ਼ਾਂ। ਇੱਧਰ ਹਰਭਜਨ ਬਣਾ ਕੇ ਦਊਗਾ, ਇੱਕ ਅੱਧੀ ਕਮੈਂਟਰੀ ਕਰਕੇ ਆਊਗਾ ਵੱਡੀ ਸੋਨੀ ਟੀਵੀ ਕਿਸੇ ਦੀ ਸੁੱਖ ਸਹੂਲਤਾਂ, ਫਿਰ ਉਹ ਇਹਨਾਂ ਨੂੰ ਸਿਸੋਦੀਆ ਸਾਹਿਬ ਨੂੰ। ਪਰ ਬੜਾ ਅੱਜ ਲੋਕਾਂ ਦੇ ਮੂਹਰੇ ਇਹ ਸਾਰੀਆਂ ਚੀਜ਼ਾਂ ਕਲੀਅਰ ਹੋ ਗਈਆਂ, ਲੋਕਾਂ ਦੇ ਮੂਹਰੇ ਭਰਮ ਭੁਲੇਖੇ ਦੂਰ ਹੋ ਗਏ ਅੱਜ ਵੀ ਇਹ ਅੱਜ ਸ਼ਾਨੋ ਸ਼ੌਕਤ ਘਰਾਂ ਕੋਠੀਆਂ ਤੋਂ ਬਗੈਰ ਨਹੀਂ ਰਹਿ ਸਕਦੇ। ਤੇ ਉਹ ਆਨੰਦ ਮਾਣਨ ਲਈ ਦੋਨੋਂ ਐਮਪੀਆਂ ਨੂੰ ਬੇਘਰ ਕਰਤਾ। ਇਹਨਾਂ ਦੇ ਸੁੱਖ ਸਹੂਲਤਾਂ ਨੂੰ ਅੱਜ ਦੋਨੋਂ ਐਮਪੀ ਜਿਨ੍ਹਾਂ ਦੇ ਘਰ ਨੇ, ਉਹਨਾਂ ਨੂੰ ਦੋਨਾਂ ਨੇ ਜਿਹੜੇ ਕਹਿੰਦੇ ਸੀ ਅਸੀਂ ਤਾਂ ਇੱਕ ਕਮਰੇ 'ਚ ਰਹਿਣ ਵਾਲੇ ਹਾਂ, ਸਾਨੂੰ ਤਾਂ ਛੋਟੀ ਗੱਡੀ ਚਾਹੀਦੀ ਆ, ਪਰ ਅੱਜ ਉਹ ਭਾਂਡਾ ਸਾਰਾ ਹੀ ਭੰਨਿਆ ਗਿਆ ਹੌਲੀ ਹੌਲੀ। ਬਾਕੀ ਤਾਂ ਪਹਿਲਾਂ ਹੀ ਭੰਨੇ ਗਏ ਸੀ ਜਦੋਂ ਸ਼ਰਾਬ ਪੰਜ ਪੰਜ ਸੌ ਕਰੋੜ ਰੁਪਏ ਕਮਾਏ ਸੀ, ਪਰ ਆਹ ਜਿਹੜਾ ਇੱਕ ਇਹ ਇੱਕ ਭਰਮ ਭੁਲੇਖਾ ਜਿਹਾ ਸੀਗਾ ਤੇ ਉਹ ਵੀ ਜਿਹੜਾ ਹੈ ਅੱਜ ਦੂਰ ਹੋ ਗਿਆ। ਮੈਨੂੰ ਬੜੀ ਖੁਸ਼ੀ ਆ, ਖੁਸ਼ੀ ਇਸ ਗੱਲ ਦੀ ਆ ਵੀ ਅੱਜ ਅਸਲੀਅਤ ਆ ਜਿਹੜੀ ਉਹ ਦੋਨਾਂ ਮੁੱਖ ਮੰਤਰੀ ਤੇ ਡਿਪਟੀ ਮੁੱਖ ਮੰਤਰੀ ਜਿਹੜੇ ਸਕੂਲਾਂ ਦੀ ਗੱਲ ਕਰਦੇ ਆ, ਮੁਹੱਲਾ ਕਲੀਨਿਕਾਂ ਦੀ ਗੱਲ ਕਰਦੇ ਆ, ਅੱਜ ਗੱਦੇ ਗਦੈਲੇ ਕੂਲੇ ਮਖਮਲ ਕਿੱਥੇ ਜੀ ਕਰਦਾ ਛੱਡਣ ਨੂੰ। ਤੇ ਅੱਜ ਅਸੀਂ ਤਾਂ ਜੇ ਕਹੋ ਆ ਕੇ ਤੇਲ ਤੂਲ ਵੀ ਚੋ ਦਿੰਦੇ ਆ ਦੋਨਾਂ ਲਈ।
ਇਹ ਇੱਕ ਬਹੁਤ ਗੰਭੀਰ ਮੁੱਦਾ ਏ। ਖਾਸ ਤੌਰ ਤੇ ਜੇ ਮੈਂ ਆਪਣੀ ਗੱਲ ਕਰਾਂ, ਮੈਂ ਇਹਦੇ ਵਿੱਚ ਕੋਈ ਸਿੱਧੀ ਕੋਈ ਇਨਵੋਲਵਮੈਂਟ ਨਹੀਂ, ਪਰ ਮੰਤਰੀ ਜੀ ਨਾਲ ਜਦੋਂ ਇਹ ਬੜਾ ਇਸ਼ੂ ਉੱਠਿਆ ਤੇ ਮੈਂ ਮੰਤਰੀ ਜੀ ਨਾਲ ਆਪ ਇਹਦੇ ਬਾਰੇ ਗੱਲ ਵੀ ਕੀਤੀ ਵੀ ਇਹ ਕੀ ਹੈ ਤੇ ਕਿਉਂ ਆ, ਤੇ ਪਰ ਉਹਨਾਂ ਨੇ ਮੈਨੂੰ ਕਿਹਾ ਵੀ ਕਿਉਂ ਆ ਜਾਂ ਕੀ ਆ ਇਹ ਗੱਲ ਬਾਅਦ ਦੀ, ਤੁਸੀਂ ਦੱਸੋ ਕੀ ਚਾਹੁੰਦੇ ਹੋ। ਤੇ ਮੈਂ ਕਿਹਾ ਜੀ ਕਿਉਂ ਨਾ ਕੋਈ ਜਿਹੜੇ ਸਿੱਖ ਇਤਿਹਾਸਕਾਰ ਐਮੀਨੈਂਟ ਜਿਹੜੀ ਪਰਸਨੈਲਿਟੀਜ਼ ਨੇ ਜਿਹੜੀਆਂ ਕੁਛ ਦੇਖ ਸਕਣ, ਇਹਦੇ ਵਿੱਚ ਕੋਈ ਸੁਧਾਰ ਕਰ ਸਕਣ, ਤੇ ਅਸੀਂ ਇੱਕ ਬੜੇ ਐਲ ਐਸ ਜੋਹਲ ਸਾਹਿਬ ਜਿਹੜੇ ਸਾਡੇ ਲੁਧਿਆਣੇ ਤੋਂ ਨੇ, ਦੂਜੇ ਜਿਹੜੇ ਸਾਡੇ ਬੜੇ ਸੀਨੀਅਰ ਐਕਸ ਆਈ ਏ ਐਸ ਆਫੀਸਰ ਨੇ ਤੇ ਉਹ ਚੇਅਰਮੈਨ ਜਿਹੜੇ ਨੰਦੇੜ ਸਾਹਿਬ ਸਾਡਾ ਤਖਤ ਸਾਹਿਬ ਆ ਉਹਦੇ ਚੇਅਰਮੈਨ ਨੇ, ਇਹ ਕਾਫੀ ਅਸੀਂ ਬੇਨਤੀ ਕੀਤੀ ਸੀ, ਪਰ ਕਈਆਂ ਨੇ ਨਾ ਕੀਤੀ, ਕਈਆਂ ਨੇ ਹਾਂ ਕੀਤੀ। ਆਪਣਾ ਆਪਣਾ ਕੋਈ ਕੰਟਰੋਵਰਸੀਆਂ ਅੱਜ ਇਹ 'ਤੇ ਚੱਲਦੀਆਂ, ਹਰ ਕੋਈ ਇਹ 'ਚ ਪੈਣਾ ਨਹੀਂ ਚਾਹੁੰਦਾ। ਪਰ ਮੈਂ ਇਹ ਦੋਨਾਂ ਜਾਣਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਤੇ ਬੇਨਤੀ ਕਰਨ ਤੇ ਇਹ ਜਿਹੜੇ ਸਾਡੇ ਚੇਅਰਮੈਨ ਨੇ ਜਿਹੜੇ ਆ ਫਿਲਮ ਸੈਂਸਰ ਬੋਰਡ ਦੇ, ਉਹਨਾਂ ਨਾਲ ਬਹਿ ਕੇ ਇਨ ਦੋਨੋਂ ਜਾਣਿਆਂ ਨੇ ਉਹ ਪਿਕਚਰ ਦੇਖੀ ਤੇ ਜੋ ਕੁਛ ਜਿਹੜੀਆਂ ਗੱਲਾਂ ਭਿੰਡਰਾਂਵਾਲਾ ਸਾਹਿਬ ਬਾਰੇ ਉਹਨਾਂ ਬਾਰੇ ਗੱਲਾਂ ਸੀ, ਹੋਰ ਗੱਲਾਂ ਸੀ, ਇਹ ਕਲੀਅਰ ਗੱਲਾਂ ਉਹ ਕਰਕੇ ਵੀ ਉਹ ਪਿਕਚਰ ਦੇ ਵਿੱਚ ਬਿਲਕੁਲ ਉਹ ਸੀਨ ਨਹੀਂ ਹੋਣੇ ਚਾਹੀਦੇ। ਉਹਨਾਂ ਨੇ ਉਸ ਗੱਲ ਨੂੰ ਮੰਨਿਆ ਏ, ਬਿਲਕੁਲ ਵੀ ਕੋਈ ਐਸਾ ਸੀਨ ਜਿਹੜਾ ਕਿ ਸਿੱਖ ਭਾਈਚਾਰੇ ਨੇ ਜੋ ਕਿਹਾ ਏ ਜਾਂ ਅਕਾਲ ਤਖਤ ਸਾਹਿਬ ਨੇ ਜੋ ਗੱਲ ਕਹੀ ਆ, ਉਹ ਬਿਲਕੁਲ ਵੀ ਐਸਾ ਕੋਈ ਸੀਨ, ਖਾਸ ਤੌਰ ਜਦੋਂ ਕੇਂਦਰ ਮੇਰੇ ਵਰਗੇ ਪੰਜਾਬ ਤੋਂ ਇੱਕ ਮੰਤਰੀ ਹੋਣ, ਤਾਂ ਇਹ ਜਦੋਂ ਵੀ ਇਹ ਗੱਲ ਧਿਆਨ 'ਚ ਆਈ ਉਦੋਂ ਹੀ ਇਹਦੇ ਉੱਤੇ ਵੱਡਾ ਡਿਸੀਜਨ ਲੈ ਕੇ, ਹਜੇ ਤਰੀਕ ਕਿਉਂਕਿ ਕੋਰਟ 'ਚ ਪਿਕਚਰ ਵਾਲੇ ਜਿਨ੍ਹਾਂ ਨੇ ਬਣਾਈ ਸੀ ਉਹ ਕੋਰਟ 'ਚ ਚਲੇ ਗਏ, ਹਾਈ ਕੋਰਟ ਚਲੇ ਗਏ ਮੁੰਬਈ 'ਚ, ਜਿਨ੍ਹਾਂ ਨੇ ਆਦੇਸ਼ ਦਿੱਤਾ ਸੀ। ਅਸੀਂ ਤਾਂ ਇਹਨੂੰ ਬਿਲਕੁਲ ਹੋਰ ਅਸੀਂ ਅੱਗੇ ਤਰੀਕ ਲਈ ਆ ਵੀ ਕੋਈ ਵੀ ਐਸੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਜਿਹਦੇ ਕਰਕੇ ਸਾਡੇ ਪੰਜਾਬੀਆਂ ਨੂੰ, ਸਾਡੇ ਸਿੱਖਾਂ ਨੂੰ, ਉਹਨਾਂ ਨੂੰ ਕੋਈ ਗੱਲ ਜਿਹੜੀ ਲੱਗੇ ਵੀ ਸਾਡੇ ਲਈ ਇਹ ਠੀਕ ਨਹੀਂ ਗੀ, ਤੇ ਉਹ ਹੰਡਰਡ ਪਰਸੈਂਟ ਅਸੀਂ ਸ਼ੋਰ ਕਰਦੇ ਹਾਂ ਐਸੀ ਕੋਈ ਵੀ ਚੀਜ਼ ਉਹਦੇ ਵਿੱਚ ਨਹੀਂ ਦਿਖਾਈ ਜਾਊਗੀ। ਉਹਦੇ ਸੀਨ ਜਿਹੜੇ ਸਾਰੇ ਕੱਟ ਦਿੱਤੇ ਜਾਣਗੇ, ਕੱਟ ਦਿੱਤੇ ਗਏ ਨੇ ਤੇ ਇਹਦੇ ਬਾਰੇ ਸਹਿਮਤੀ ਆ ਜਿਹੜੀ ਪਿਕਚਰ ਵਾਲਿਆਂ ਨੇ ਵੀ ਆ, ਜਿਹੜੀ ਜਿਨ੍ਹਾਂ ਦੀ ਮੂਵੀ ਆ ਉਹਨਾਂ ਨੇ ਵੀ ਜਤਾਈ ਆ। ਤੇ ਮੈਨੂੰ ਲੱਗਦਾ ਜਦੋਂ ਵੀ ਇਹ ਪਿਕਚਰ ਹੋਊਗੀ ਸਿੱਖਾਂ ਬਾਰੇ ਕੋਈ ਵੀ ਉਹਦੇ ਵਿੱਚ ਵਿਵਾਦਿਤ ਚੀਜ਼ ਜਿਹੜੀ ਆ ਉਹ ਨਹੀਂ ਦਿਖਾਈ ਜਾਊ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।